ਤੇ ਰੱਬ ਦੇ ਪਿਆਰਿਓ, ਮਹਾਰਾਜ ਜੀ ਨੇ ਪਹਿਲਾ ਹੁਕਮ ਹੀ ਇਹ ਦਿੱਤਾ ਵੀ ਪੰਜ ਬਾਣੀਆਂ ਦਾ ਨਿਤਨੇਮ ਤੇਰੀ ਝੋਲੀ ਵਿੱਚ ਹੋਣਾ ਚਾਹੀਦਾ ਹੈ। ਪੰਜ ਬਾਣੀਆਂ ਦਾ ਜੇ ਤੂੰ ਨਿਤਨੇਮ ਕਰਦਾ, ਫਿਰ ਗੁਰੂ ਨਾਨਕ ਵਸਤੂ ਟਿਕਾ ਦੇਣਗੇ। ਹੁਣ ਧੱਕੇ ਨਾਲ ਕਹਿੰਦਾ ਫਿਰਦਾ ਮੈਨੂੰ ਮਿਲ ਜੇ, ਮੈਨੂੰ ਮਿਲ ਜੇ, ਮੈਨੂੰ ਮਿਲ ਜੇ। ਬਾਬਾ ਕਹਿੰਦਾ ਭਾਂਡਾ ਆਤਮ ਲੀਨ, ਓਏ ਸਰੀਰ ਰੂਪੀ ਭਾਂਡਾ ਗੰਦਾ ਇੰਨਾ ਹੋਇਆ ਪਿਆ, ਇਹਦੇ ਵਿੱਚ ਜੇ ਗੁਰੂ ਨਾਨਕ ਕੋਈ ਚੀਜ਼ ਪਾਉਣੀ ਵੀ ਚਾਹੇ ਨਾ ਤਾਂ ਵੀ ਨਹੀਂ ਸੰਭਾਲੀ ਜਾਣੀ ਤੇਤੋਂ। ਧੋਤਾ ਹੱਸਾ ਨਾ ਹੋਏ ਸੀ, ਇਹ ਜਲਦੀ ਕਰਕੇ ਧੋਤਿਆਂ ਵਧੀਆ ਨਹੀਂ ਹੋਣਾ, ਇਹ ਗੁਰੂ ਨਾਨਕ ਦੇ ਦੁਆਰੇ ਤੇ ਆਉਣਾ ਪਊਗਾ, ਕਿਸੇ ਮਹਾਂਪੁਰਖ ਕੋਲੇ ਆਉਣਾ ਪਊਗਾ, ਮਹਾਂਪੁਰਖ ਦੇ ਚਰਨ ਝਾੜਨੇ ਪੈਣਗੇ, ਮਹਾਂਪੁਰਖ ਤੋਂ ਅਸ਼ੀਰਵਾਦ ਲੈਣਾ ਪਊਗਾ, ਫਿਰ ਮਹਾਰਾਜ ਕਿਰਪਾ ਕਰ ਦੇਣਗੇ ਬਈ ਭਾਂਡਾ ਹੱਸਾ ਸੋਏ ਜੋ ਤਿਸ ਭਾਵ ਸੀ। ਉਹ ਭਾਂਡਾ ਪਵਿੱਤਰ ਹੋ ਜਾਊਗਾ ਜਿਹੜਾ ਗੁਰੂ ਨਾਨਕ ਦੇ ਦਰ ਦੇ ਉੱਤੇ ਭਾ ਗਿਆ। ਤੇ ਉਹ ਭਾਂਡਿਆਂ ਨੂੰ ਪਵਿੱਤਰ ਕਰਨ ਵਾਲਾ ਹੀ ਰਿਸ਼ੀ ਆਇਆ ਸੀ, ਸਾਧੂ ਆਇਆ ਸੀ। ਆਪਾਂ ਨੇ ਸਾਧ ਸੰਗਤ ਜੀ ਸਮਝਿਆ ਹੀ ਨਹੀਂ ਬਹੁਤਿਆਂ ਨੇ ਤਾਂ। ਆਏ ਨੇ ਜੀ ਸਾਧੂ ਪਰ ਉਪਕਾਰੀ, ਆਏ ਨੇ ਸਾਧੂ ਪਰ ਉਪਕਾਰੀ। ਲਾਹੇ ਲਓ ਸਾਰੇ ਬੋਲੋ, ਬੋਲੋ ਸਾਰੇ। ਆਇਆ ਪਿਆਰਿਓ ਸਾਧੂ ਪਰ ਉਪਕਾਰੀ, ਆਇਆ ਪਿਆਰਿਓ ਸਾਧੂ ਪਰ ਉਪਕਾਰੀ। ਆਇਆ ਪਿਆਰਿਓ ਸਾਧੂ ਆਇਆ। ਧੰਨ ਧੰਨ ਬਾਬਾ ਨਰੈਣ ਸਿੰਘ ਜੀ, ਧੰਨ ਧੰਨ ਬਾਬਾ ਨਰੈਣ ਸਿੰਘ ਜੀ, ਧੰਨ ਧੰਨ ਬਾਬਾ। ਆਏ ਪਿਆਰਿਓ ਸਾਧੂ ਪਰ ਉਪਕਾਰੀ, ਆਏ ਪਿਆਰਿਓ ਸਾਧੂ ਪਰ ਉਪਕਾਰੀ।
ਪਿਆਰਿਓ ਸਾਧੂ ਪਰੇ ਉਪ ਆਏ ਪਿਆਰਿਓ ਸਾਧੂ ਪਰੇ
ਆਏ ਪਿਆਰਿਓ ਜੀ ਆ ਗਏ ਪਿਆਰਿਓ ਸਾਧੂ। ਜਨਮ ਮਰਨ ਦੋਹੂ ਮੈਂ ਨਾਹੀ, ਜਨ ਪਰ ਉਪਕਾਰੀ ਆਏ। ਆ ਹੁਣ ਜਦੋਂ ਟਿਕ ਜਾਓਗੇ ਨਾ, ਫਿਰ ਮਹਾਰਾਜ ਕਹਿੰਦੇ ਬਈ ਜਦੋਂ ਟਿਕੋਗੇ ਨਾ ਟਿਕੋਗੇ, ਫਿਰ ਮਹਾਰਾਜ ਕਹਿਣਗੇ ਹੁਣ ਸਰੀਰ ਰੂਪੀ ਭਾਂਡਾ ਇਹਨਾਂ ਦਾ ਪਵਿੱਤਰ ਹੋ ਗਿਆ। ਮਹਾਰਾਜ ਵਸਤੂ ਟਿਕਾਉਣ ਲੱਗੇ ਦੇਰੀ ਨਹੀਂ ਲਾਉਂਦੇ, ਪਰ ਸਾਨੂੰ ਸਮਝ ਨਹੀਂ ਆਉਂਦੀ ਗੱਲ ਕੀ ਹੈ। ਮੇਰਾ ਸਤਿਗੁਰ ਕਹਿੰਦਾ ਸਭ ਨਿਧਾਨ 10 ਅਸ਼ਟ ਸਿਧਾਨ ਠਾਕੁਰ ਕਰ ਤਲ ਧਰਿਆ। ਸਾਰੀਆਂ ਰਿੱਧੀਆਂ ਤੇ ਸਿੱਧੀਆਂ ਗੁਰੂ ਨਾਨਕ ਸਾਹਮਣੇ ਖੜੇ ਨੇ। ਉਹ ਕਹਿੰਦੇ ਗੁਰਤੇਜ ਸਿਆਂ ਆ ਕੇ ਧੁੱਕ ਝੁਕ ਤਾਂ ਸਹੀ, ਤੈਨੂੰ ਝੁਕਣ ਲੱਗਿਆ ਦੇਰੀ ਐ, ਮੈਂ ਬਖਸ਼ਣ ਲੱਗਿਆ ਦੇਰੀ ਨਹੀਂ ਕਰਦਾ। ਰਿੱਧੀਆਂ ਸਿੱਧੀਆਂ ਤੇ ਮਹਾਰਾਜ ਕਹਿੰਦੇ ਦਾਸੀਆਂ ਹੋ ਕੇ ਇਹ ਕਾਜ ਕਮਾਉਂਦੀਆਂ ਨੇ ਵੀ, ਜਿਨ੍ਹਾਂ ਦੇ ਵਾਸਤੇ ਦਿਨ ਤੇ ਰਾਤ ਟੱਕਰਾਂ ਮਾਰਦਾ ਫਿਰਦਾ। ਗੱਜ ਕੇ ਆਖੋ ਸਤਨਾਮ। ਅੰਤਰਲਾ ਬੰਦ ਸੁਣਿਓ, ਮਹਾਂਪੁਰਖਾਂ ਦੇ ਪਿਆਰ ਵਿੱਚ ਮਹਾਰਾਜ ਕਹਿੰਦੇ ਐ ਕਰਤਾ ਪੁਰਖ ਵਾਹਿਗੁਰੂ, ਤੇਰੇ ਵੱਲ ਮੇਰੀ ਪਿੱਠ ਨਾ ਹੋ ਜਾਵੇ, ਮੇਰੇ ਵੱਲ ਤੇਰੀ ਪਿੱਠ ਨਾ ਹੋ ਜਾਵੇ। ਪਿੱਠ ਹੋਣ ਤੋਂ ਪਹਿਲਾਂ ਬਾਬਾ ਕਬੀਰ ਜੀ ਕਹਿੰਦੇ ਮੇਰੇ ਸਰੀਰ ਵਿੱਚ ਆਰਾ ਚੱਲ ਜਾਵੇ, ਮੇਰੇ ਸਰੀਰ ਵਿੱਚ ਆਰਾ ਚੱਲ ਜਾਵੇ, ਆਰੇ ਦੇ ਨਾਲ ਸਰੀਰ ਦੋ ਫਾੜ ਹੋ ਜਾਵੇ। ਪਰ ਬਾਬਾ ਨਰਾਇਣ ਸਿੰਘ ਮੋਨੀ ਕਹਿੰਦੇ ਐ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ, ਐਡਾ ਪਿਆਰਾ ਤੇਰਾ ਗੁਰੂ ਨਾਨਕ ਨਾਲ। ਉਹ ਕਹਿੰਦੇ ਤੇਰੇ ਵੱਲ ਮੇਰੀ ਪਿੱਠ ਹੋਵੇ ਜਾਂ ਮੇਰੀ ਤੇਰੇ ਵੱਲ ਪਿੱਠ ਹੋਵੇ, ਦਾਤਿਆ ਉਦੋਂ ਪਹਿਲਾਂ ਸੂਲ ਸਰਾਹੀ ਖੰਜਰ ਪਿਆਲਾ, ਬਿੰਗ ਕਸਾਈਆਂ ਦਾ ਸਹਿਣਾ। ਕਸਾਈ ਲੋਕ ਪਸ਼ੂ ਦਾ ਮਾਸ ਮਹਿੰਗਾ ਵੇਚਣ ਵਾਸਤੇ, ਇਹ ਮਹਾਂਪੁਰਖ ਬਾਬਾ ਨਰਾਇਣ ਸਿੰਘ ਮੋਨੀ ਦੇ ਬੋਲ ਹੈ। ਗੱਜ ਕੇ ਆਖੋ ਸਤਨਾਮ। ਉਹ ਜਿਉਂਦੇ ਪਸ਼ੂ ਨੂੰ ਬੰਨ ਲੈਂਦੇ ਐ, ਉਹ ਬਿੰਗ ਰੂਪੀ ਸੁਰੀ ਉਹਦੇ ਪੇਟ ਵਿੱਚ ਖੋਬ ਦਿੰਦੇ ਐ, ਉਹਦੀਆਂ ਆਂਦਰਾਂ ਨੂੰ ਖਿੱਚ ਲੈਂਦੇ ਐ। ਪਸ਼ੂ ਕਿੰਨਾ ਤੜਫਦਾ ਹੈ। ਸਤਿਗੁਰ ਕਹਿੰਦੇ ਜੇ ਤੇਰਾ ਨਾਮ ਇੰਨਾ ਮਹਿੰਗਾ ਨਾ, ਮੈਂ ਵੀ ਹਾਜ਼ਰ ਹਾਂ, ਮੇਰੇ ਪੇਟ ਵਿੱਚ ਉਹ ਬਿੰਗ ਰੂਪੀ ਸੁਰੀ ਖੋਬ ਦੇ, ਮੈਨੂੰ ਤਕਲੀਫ ਨਹੀਂ ਕੋਈ, ਪਰ ਤੇਰੀ ਮੇਰੇ ਵੱਲ ਕਦੇ ਪਿੱਠ ਨਾ ਹੋ ਜਾਵੇ। ਦਾਤਿਆ ਤੂੰ ਹਮੇਸ਼ਾ ਮੇਰੇ ਵੱਲ ਮੂੰਹ ਰੱਖੀ, ਹਉ ਬਾਰੀ ਮੁਖ ਫੇਰ ਪਿਆਰੇ, ਕਰਵਤ ਦੇ ਮੋਕੋ ਕਾਹੇ ਕੋ ਮਾਰੇ, ਕਰਵਤ ਭਲਾ ਨ ਕਰਵਟ ਤੇਰੀ, ਲਾਗ ਗਲੇ ਸੁਨ ਬੇਨਤੀ ਮੇਰੀ। ਇਹ ਮਹਾਰਾਜ ਕਹਿੰਦੇ ਇਹ ਤਨ ਚੀਰੋ ਅੰਗ ਨਾ ਮੋਰੋ, ਪਿੰਡ ਪਰੈ ਤੋਂ ਪ੍ਰੀਤ ਨਾ ਤੋਰੋ। ਮਹਾਰਾਜ ਕਹਿੰਦੇ ਸਰੀਰ ਵਿੱਚ ਆਰਾ ਚੱਲ ਜੇ ਮਨਜ਼ੂਰ ਹੈ, ਦਾਤਿਆ ਤੂੰ ਸਾਡੇ ਵੱਲ ਪਿੱਠ ਕਰ ਲੈ ਇਹ ਮਨਜ਼ੂਰ ਨਹੀਂ। ਸਮਾਂ ਹੋਇਆ, ਬੋਲਦੇ ਅਨੇਕਾਂ ਭੁੱਲਾਂ, 10 ਮਿੰਟ ਵੀ ਬਹੁਤ ਹੁੰਦੇ ਨੇ, ਸੰਗਤ ਦੇ ਠਿਕਾਣੇ ਤੇ ਲੱਗ ਜਾਣ। ਕਰੋ ਕਿਰਪਾ, ਬੁਲਾਓ ਫਤਿਹ, ਆਖੋ ਜੀ ਵਾਹਿਗੁਰੂ ਜੀ ਕਾ ਵਾਹਿਗੁਰੂ ਜੀ ਕੀ ਫਤਿਹ।